ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ। ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ। ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਮੈਂ ਸੋਭਾ ਸੁਣ ਆਇਆ, ਹੋ ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਕਰਦੀ, ਤੇਰੇ ਸੋਹਣੇ ਦਰ ਕਰਦੀ। ਮੇਰਾ ਬੇੜਾ ਪਾਰ ਲੰਘਾ ਦੇ ਓ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਓ ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਮੈਂ ਸੋਭਾ ਸੁਣ ਆਇਆ, ਹੋ।
ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ, ਤੇਰੇ ਸੋਹਣੇ ਦਰ ਘਰ ਦੀ। ਮੇਰਾ ਬੇੜਾ ਪਾਰ ਲੰਘਾ ਦੇ ਓ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਓ ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ। ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਮੈਂ ਸੋਭਾ ਸੁਣ ਆਇਆ, ਹੋ ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਕਰਦੀ, ਤੇਰੇ ਸੋਹਣੇ ਦਰ ਕਰਦੀ। ਮੇਰਾ ਬੇੜਾ ਪਾਰ ਲੰਘਾ ਦੇ ਓ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਓ ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਮੈਂ ਸੋਭਾ ਸੁਣ ਆਇਆ, ਹੋ ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਕਰਦੀ, ਤੇਰੇ ਸੋਹਣੇ ਦਰ ਕਰਦੀ। ਮੇਰਾ ਬੇੜਾ ਪਾਰ ਲੰਘਾ ਦੇ ਓ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਓ ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ। ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ। ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ। ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ। ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਮੈਂ ਸੋਭਾ ਸੁਣ ਆਇਆ, ਹੋ ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਕਰਦੀ, ਤੇਰੇ ਸੋਹਣੇ ਦਰ ਕਰਦੀ। ਮੇਰਾ ਬੇੜਾ ਪਾਰ ਲੰਘਾ ਦੇ ਓ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ, ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਓ ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ। ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ, ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ। ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ। ਮੈਂ ਸੋਭਾ ਸੁਣ ਆਇਆ, ਹੋ ਮੈਂ ਸੋਭਾ ਸੁਣ ਆਇਆ ਤੇਰੇ ਸੋਹਣੇ ਦਰ ਘਰ ਦੀ, ਤੇਰੇ ਸੋਹਣੇ ਦਰ ਘਰ ਦੀ। ਮੇਰਾ ਬੇੜਾ ਪਾਰ ਲੰਘਾ ਦੇ ਓ ਬਾਬਾ ਦੀਪ ਸਿੰਘ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ, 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 ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਮੈਂ ਤੇਰਾ। ਧੰਨ ਧੰਨ ਬਾਬਾ ਦੀਪ ਸਿੰਘ ਜੀ ਤੂੰ ਮੇਰਾ। ਓ ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਮੇਰਾ ਬੇੜਾ ਪਾਰ ਲੰਘਾ ਦੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ, ਬਾਬਾ ਦੀਪ ਸਿੰਘ ਜੀ। ਹੋ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ ਬਾਬਾ। ਓ ਡੁੱਬਿਆਂ ਦਾ ਬੇੜਾ ਤੂੰ ਪਾਰ ਲੰਘਾ ਦੇ। ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਗਤ ਨਿਗਤਿਆਂ ਦੀ, ਤੂੰ ਪਤ ਨਿਪਤਿਆਂ ਦੀ, ਤੂੰ ਮਾਣ ਨਿਮਾਣਿਆਂ ਦਾ, ਤੂੰ ਤਾਣ ਨਿਤਾਣਿਆਂ ਦਾ।